ਸਤਿ ਸ਼੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਅੱਜ ਆਪਾਂ ਨਵੇਂ ਡਿਜ਼ਾਈਨ ਵਿੱਚ ਪੰਜ ਹੋਰ ਨਵੇਂ ਤੀਰ ਤਿਆਰ ਕੀਤੇ ਆ, ਅੱਜ ਤੁਹਾਨੂੰ ਦਿਖਾਉਣੇ ਆ। ਹੁਣ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਅੱਜ ਆਪਾਂ ਨਵਾਂ ਤੀਰ ਤਿਆਰ ਕੀਤਾ ਉਹ ਕਿਹੋ ਜਿਹਾ ਦਿਖਦਾ, ਕਿੰਨਾ ਸੋਹਣਾ ਬਣਿਆ, ਇਹ ਤੁਸੀਂ ਦੇਖ ਰਹੇ ਆ। ਤੇ ਬਾਈ ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹਦਾ ਮੈਨੂੰ ਨਾਂ ਨਹੀਂ ਪਤਾ ਕਿ ਇਹਦਾ ਨਾਂ ਕੀ ਹੁੰਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਇਸ ਤੀਰ ਦਾ ਆਪਾਂ ਨਾਂ ਕੀ ਰੱਖੀਏ। ਤੇ ਚਲੋ ਹੁਣ ਆਪਾਂ ਗੱਲ ਕਰਦੇ ਆ ਬਈ ਜਿਹੜਾ ਨਵਾਂ ਤੀਰ ਤਿਆਰ ਕੀਤਾ, ਇਹਦੇ ਵਿੱਚ ਜਿਹੜਾ ਆਪਾਂ ਪਿਛਲੀ ਵੀਡੀਓ ਵਿੱਚ ਤਿੰਨ ਕੋਣਾ ਜਾਣੀ ਕਿ ਤਰਸ਼ੂਲ ਵਾਲਾ ਤੀਰ ਆ ਉਹ ਤਿਆਰ ਕੀਤਾ, ਇਹਨਾਂ ਵਿੱਚ ਕੀ ਡਿਫਰੈਂਸ ਹੈ ਇਹ ਤੁਹਾਨੂੰ ਪਹਿਲਾਂ ਮੈਂ ਦੱਸ ਦਿਆਂ। ਇਹਨਾਂ ਨੂੰ ਮੈਂ ਬਣਾਉਣ ਵਿੱਚ ਥੋੜਾ ਜਿਹਾ ਫਰਕ ਪਾਇਆ, ਉਹ ਤੁਸੀਂ ਦੇਖੋਗੇ ਤਾਂ ਤੁਹਾਨੂੰ ਸਮਝ ਵਿੱਚ ਆ ਜਾਊਗਾ ਕਿ ਬਾਈ ਆਪਾਂ ਜਿਹੜੇ ਤੀਰ ਹੈ ਐਤਕੀ ਉਹ ਹੋਰ ਥੋੜਾ ਜਿਹਾ ਆਸਾਨੀ ਨਾਲ ਕਿਵੇਂ ਤਿਆਰ ਕਰ ਸਕਦੇ ਆ। ਤਰਸ਼ੂਲ ਵਾਲਾ ਤੀਰ ਬਾਈ ਆਪਾਂ ਜਿਹੜਾ ਤਿਆਰ ਕੀਤਾ ਸੀਗਾ, ਉਹਦੀ ਸਭ ਤੋਂ ਪਹਿਲਾਂ ਆਪਾਂ ਬੈਕ ਸਾਈਡ ਦੀ ਗੱਲ ਕਰੀਏ, ਜਿੱਥੇ ਆਪਾਂ ਲੱਕੜ ਦੀ ਸਟਿੱਕ ਲਾਈ ਹੈ, ਉਹਨੂੰ ਲਾਉਣ ਵਾਸਤੇ ਆਪਾਂ 4 ਸੂਤ ਦੇ ਸਰੀਏ ਦਾ ਇਸਤੇਮਾਲ ਕੀਤਾ ਸੀਗਾ। 4 ਸੂਤ ਦਾ ਸਰੀਆ ਲਿਆ ਸੀ, ਉਹਦੇ ਵਿੱਚ 1.5 ਸੂਤ ਦਾ ਸੁਰਾਖ ਕੀਤਾ, ਬਾਅਦ ਚ 3 ਸੂਤ ਦਾ ਸੁਰਾਖ ਕੀਤਾ, ਫਿਰ ਜਾ ਕੇ ਆਪਣੀ ਸਟਿੱਕ ਫਿੱਟ ਹੋਈ ਸੀ। ਤੇ ਜਿਹੜਾ ਹੁਣ ਤੁਸੀਂ ਆਹ ਨਵਾਂ ਤੀਰ ਦੇਖ ਸਕਦੇ ਆ, ਇਹਦੇ ਵਿੱਚ ਆਪਾਂ ਬਈ ਬੈਕ ਸਾਈਡ ਤੇ ਨਾ ਸਟੀਲ ਦੀ ਪੈਪ ਹੁੰਦੀ ਹੈ 4 ਸੂਤੀ, ਜਿਹੜੀ ਆਪਾਂ ਆਮ ਮਿਸਤਰੀ ਜਿਹੜੇ ਵਰਤਦੇ ਆ ਘਰਾਂ ਵਿੱਚ ਲਾਉਣ ਵਾਸਤੇ 4 ਸੂਤੀ ਸਟੀਲ ਪੈਪ, ਉਹਦੇ ਵਿੱਚ 3 ਸੂਤ ਦਾ ਸੁਰਾਖ ਪਹਿਲਾਂ ਹੀ ਕੀਤਾ ਹੁੰਦਾ ਤੇ ਆਪਣੇ ਜਿਹੜਾ ਤੀਰ ਸੀ ਉਹ ਬਹੁਤ ਵਧੀਆ ਫਿੱਟ ਬਹਿ ਗਿਆ। ਇਹ ਆਪਣਾ ਥੋੜਾ ਜਿਹਾ ਜਾਣੀ ਕਿ ਸੌਖਾ ਕੰਮ ਹੋ ਗਿਆ। ਹੁਣ ਤੁਹਾਨੂੰ ਬਾਈ ਦੋਨਾਂ ਤੀਰਾਂ ਦਾ ਡਿਫਰੈਂਸ ਪਤਾ ਲੱਗ ਗਿਆ। ਤੇ ਆਜੋ ਹੁਣ ਜਿਹੜਾ ਆਪਾਂ ਨਵਾਂ ਤੀਰ ਕਿਵੇਂ ਤਿਆਰ ਕੀਤਾ ਇਹਦੇ ਬਾਰੇ ਵੀ ਥੋੜੀ ਜਿਹੀ ਆਪਾਂ ਕਲਿੱਪ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਇਹਨਾਂ ਤੀਰਾਂ ਨੂੰ ਚਲਾਵਾਂਗੇ। ਉਹ ਸਾਹਮਣੇ ਆਪਣਾ ਟਾਰਗੇਟ ਰੱਖਿਆ ਹੋਇਆ। ਤੀਰ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਰੀ ਦੇ ਬਲੇਡ ਦੀ ਜ਼ਰੂਰਤ ਪਊਗੀ। ਉਹਦੇ ਆਪਾਂ ਦੋ ਪੀਸ ਲੈ ਲੈਣੇ ਆ 2.5 2.5 ਇੰਚੀ ਦੇ। ਸਭ ਤੋਂ ਪਹਿਲਾਂ ਵੀ ਆਪਾਂ ਬਲੇਡਾਂ ਦੇ ਦੰਦੇ ਕੱਟ ਲੈਣੇ ਆ ਤੇ ਉਸ ਤੋਂ ਬਾਅਦ ਇੱਕ ਬਲੇਡ ਤਾਂ ਆਪਾਂ ਉਵੇਂ ਰੱਖਣਾ, ਦੂਜੇ ਨੂੰ ਆਪਾਂ ਵਿਚਾਲੋਂ ਕੱਟ ਲੈਣਾ। ਫਿਰ ਆਪਣਾ ਵੀ ਅਗਲਾ ਕੰਮ ਹੁੰਦਾ ਕਿ ਜਿਹੜੀਆਂ ਇਹ ਪੱਤੀਆਂ ਇਹਨਾਂ ਨੂੰ ਫਿਕਸ ਜੋੜਨਾ ਵੈਲਡਿੰਗ ਦੇ ਨਾਲ। ਜਿਹੜਾ ਵੈਲਡ ਕਰਨਾ ਵੀ ਉਹ ਪ੍ਰੋਪਰ ਵੈਲਡ ਕਰਨਾ। ਤੁਸੀਂ ਦੇਖ ਸਕਦੇ ਆ ਬਈ ਸਭ ਤੋਂ ਪਹਿਲਾਂ ਜਦੋਂ ਮੈਂ ਇੱਕ ਵਾਰ ਇਹਨੂੰ ਵੈਲਡ ਕੀਤਾ ਤਾਂ ਉਹਨੂੰ ਮੈਂ ਚੰਗੀ ਤਰ੍ਹਾਂ ਇਹਨੂੰ ਝਾੜ ਕੇ ਦੇਖਿਆ ਕਿ ਵੈਲਡ ਸਹੀ ਹੋ ਗਿਆ ਕਿ ਨਹੀਂ। ਜੇ ਨਹੀਂ ਹੋਇਆ ਤਾਂ ਦੁਬਾਰਾ ਫਿਰ ਆਪਾਂ ਇਹਦੇ ਤੇ ਵੈਲਡ ਕਰਨਾ ਹੈ। ਫਿਰ ਆਪਾਂ ਇਹਨੂੰ ਝਾੜ ਕੇ ਦੇਖਿਆ ਸੈੱਟ ਹੋ ਗਿਆ ਕਿ ਨਹੀਂ। ਜੇ ਨਹੀਂ ਹੋਇਆ ਤਾਂ ਫਿਰ ਤੋਂ ਆਪਾਂ ਇਹਦੇ ਤੇ ਵੈਲਡ ਕਰਨਾ ਹੈ। ਯਾਨੀ ਕਿ ਜਦੋਂ ਵਧੀਆ ਵੈਲਡ ਹੋ ਗਿਆ ਉਸ ਤੋਂ ਬਾਅਦ ਹੀ ਆਪਾਂ ਵੀ ਸਾਰੇ ਤੀਰ ਤੇ ਗ੍ਰਾਈਂਡਰ ਲਾਉਣਾ ਹੈ। ਪੱਤੀਆਂ ਨੂੰ ਚੰਗੀ ਤਰ੍ਹਾਂ ਜੋੜਨ ਤੋਂ ਬਾਅਦ ਵਾਰੀ ਆਉਂਦੀ ਹੈ ਬਈ ਸਟੀਲ ਪਾਈਪ ਨੂੰ ਜੋੜਨ ਦੀ। ਚਲੋ ਹੁਣ ਸਭ ਤੋਂ ਪਹਿਲਾਂ ਸਟੀਲ ਪਾਈਪ ਤੋਂ ਆਪਾਂ 1.5 ਇੰਚ ਦਾ ਪੀਸ ਕੱਟਦੇ ਹਾਂ। ਹੁਣ ਇਹਨੂੰ ਆਪਾਂ ਬਈ ਬਾਂਗ ਦੇ ਵਿੱਚ ਕੱਸ ਕੇ ਚੰਗੀ ਤਰ੍ਹਾਂ ਇਹਨੂੰ ਨੱਪ ਲੈਣਾ, ਯਾਨੀ ਕਿ ਤੀਰ ਦੇ ਮੂਹਰੇ ਫਿੱਟ ਕਰਨ ਵਾਲਾ ਆਪਾਂ ਇਹਨੂੰ ਤਿਆਰ ਕਰ ਲੈਣਾ। ਤੇ ਚਲੋ ਹੁਣ ਆਪਾਂ ਇਹਨੂੰ ਪੱਤੀਆਂ ਦੇ ਨਾਲ ਵੈਲਡ ਕਰਦੇ ਹਾਂ ਚੰਗੀ ਤਰ੍ਹਾਂ। ਬਈ ਇਹਨੂੰ ਵੀ ਵੈਲਡ ਕਰਨ ਤੋਂ ਬਾਅਦ ਵਾਰੀ ਆਉਂਦੀ ਹੈ ਗ੍ਰਾਈਂਡ ਕਰਨ ਦੀ। ਹੁਣ ਚਲੋ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਦੇ ਹਾਂ। ਬਸ ਧਿਆਨ ਰੱਖਣਾ ਕਿ ਵੀ ਗ੍ਰਾਈਂਡ ਕਰਦੇ ਸਮੇਂ ਆਪਣਾ ਤੀਰ ਖਰਾਬ ਨਾ ਹੋ ਜਾਏ। ਜੇ ਮਾੜਾ ਜਿਹਾ ਵੀ ਗ੍ਰਾਈਂਡਰ ਇੱਧਰ ਉੱਧਰ ਲੱਗ ਗਿਆ ਤਾਂ ਤੀਰ ਖਰਾਬ ਹੋ ਜਾਣਾ। ਬਸ ਇਹ ਕੰਮ ਕਰਨ ਤੋਂ ਬਾਅਦ ਹੁਣ ਵਾਰੀ ਆਉਂਦੀ ਹੈ ਬਾਈ ਲਾਲ ਕਲਰ ਦੀ ਡਿਸਕ ਲਾਉਣ ਦੀ, ਜਿਹਦੇ ਨਾਲ ਥੋੜੀ ਜਿਹੀ ਇਹਦੇ ਤੇ ਫਿਨਿਸ਼ਿੰਗ ਆ ਜਾਊਗੀ। ਆਪਾਂ ਇਹਨੂੰ ਪਾਲਿਸ਼ ਤਾਂ ਨਹੀਂ ਕਰਨਾ, ਇੰਨੀ ਜ਼ਿਆਦਾ ਜ਼ਰੂਰਤ ਨਹੀਂ, ਬਸ ਫਿਨਿਸ਼ਿੰਗ ਆ ਜੇ ਇੰਨਾ ਹੀ ਬਹੁਤ ਹੈ। ਹੁਣ ਤੁਸੀਂ ਦੇਖ ਸਕਦੇ ਹੋ ਬਈ ਚੰਗੀ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਇਸ ਤੀਰ ਦੇ ਉੱਤੇ ਕਿਹੋ ਜਿਹੀ ਫਿਨਿਸ਼ਿੰਗ ਆਈ ਹੈ ਤੇ ਤੀਰ ਕਿੰਨਾ ਸੋਹਣਾ ਤਿਆਰ ਹੋ ਗਿਆ। ਚਲੋ ਹੁਣ ਬਈ ਬਾਕੀ ਦਾ ਵੀ ਬਚਿਆ ਹੋਇਆ ਕੰਮ ਆਪਾਂ ਪੂਰਾ ਕਰ ਲੈਂਦੇ ਹਾਂ। ਸਟਿੱਕਾਂ ਆਪਣੇ ਕੋਲੇ ਗੋਲ ਕੀਤੀਆਂ ਹੋਈਆਂ, ਇਹ ਗੋਲ ਕਿਵੇਂ ਕਰਨੀਆਂ ਇਹਦੀਆਂ ਵੀਡੀਓ ਬਹੁਤ ਸਾਰੀਆਂ ਆ ਚੁੱਕੀਆਂ, ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਆ।
ਤੇ ਬਸ ਆਪਣੇ ਕੋਲ ਸਟਿੱਕਾਂ ਤਿਆਰ ਕੀਤੀਆਂ ਹੋਈਆਂ, ਹੁਣ ਆਪਾਂ ਇਹਨਾਂ ਨੂੰ ਫਿਕਸ ਕਰਨਾ ਹੈ। ਇਹਨਾਂ ਨੂੰ ਬਾਈ ਤੀਰ ਦੇ ਵਿੱਚ ਫਿਕਸ ਕਰਨ ਲਈ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਗੂੰਦ ਦੀ। ਜਿਹੜੀ ਆਪਾਂ ਗੂੰਦ ਵਰਤਣੀ ਆ, ਉਹਦਾ ਨਾਮ ਹੈਗਾ ਅਰਲਾ ਟੈਟ। ਤੇ ਹੁਣ ਆਉਂਦੇ ਆ ਬਈ ਆਪਾਂ ਬੈਕ ਸਾਈਡ ਤੇ। ਬੈਕ ਸਾਈਡ ਤੇ ਆਪਾਂ ਬਈ ਗ੍ਰਾਈਂਡਰ ਦੇ ਨਾਲ ਟੱਕ ਬਣਾ ਲੈਣਾ। ਜਿਹੜਾ ਕਮਾਦ ਦੀ ਤਾਰ ਹੁੰਦੀ ਆ, ਉਹ ਇਹਦੇ ਵਿੱਚ ਫਸਦੀ ਆ ਤੇ ਫੇਰ ਹੀ ਆਪਾਂ ਤੀਰ ਨੂੰ ਖਿੱਚਦੇ ਆ। ਤੇ ਇਹ ਕੰਮ ਕਰਨ ਤੋਂ ਬਾਅਦ ਬਈ ਆਪਣਾ ਲਾਸਟ ਕੰਮ ਬਚਦਾ ਖੰਭ ਬਣਾਉਣ ਦਾ। ਖੰਭ ਜਿਹੜੇ ਬਣਾਉਣੇ ਆ, ਉਹਦੇ ਵਾਸਤੇ ਆਪਾਂ ਚਿੱਟੀ ਟੇਪ ਵਰਤ ਰਹੇ ਹਾਂ, ਜਿਹੜੀ ਆਮ ਕਰਿਆਨੇ ਦੀਆਂ ਦੁਕਾਨਾਂ ਤੇ ਵਰਤੀ ਜਾਂਦੀ ਹੈ। ਬਸ ਇਸੇ ਟੇਪ ਨੂੰ ਬਾਈ ਦੋਨੇ ਪਾਸੇ ਲਾ ਕੇ ਤੇ ਖੰਭ ਦਾ ਡਿਜ਼ਾਈਨ ਤਿਆਰ ਕਰ ਦੇਣਾ ਕੈਂਚੀ ਦੇ ਨਾਲ। ਤੇ ਉਸ ਤੋਂ ਬਾਅਦ ਸਾਰੇ ਤੀਰਾਂ ਨੂੰ ਐਤਕੀ ਆਪਾਂ ਕਰਾਂਗੇ ਯੈਲੋ ਕਲਰ। ਤੇ ਹੁਣ ਤੁਸੀਂ ਦੇਖ ਸਕਦੇ ਆ ਬਈ ਜਿਹੜੇ ਤੀਰ ਆ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਆ। ਅੱਗੇ ਤੋਂ ਜਿਹੜੀ ਆਪਾਂ ਗੂੰਦ ਲਾਈ ਆ, ਉਹ ਸੁੱਕੀ ਹੋਈ ਆ ਤੇ ਬੈਕ ਸਾਈਡ ਤੇ ਜਿਹੜਾ ਆਪਾਂ ਯੈਲੋ ਕਲਰ ਕੀਤਾ ਤੇ ਖੰਭ ਤਿਆਰ ਕੀਤੇ ਆ, ਕਿੰਨੇ ਸੋਹਣੇ ਲੱਗ ਰਹੇ ਆ। ਤੇ ਚਲੋ ਬਈ ਇਹਨੂੰ ਬਣਾਉਣ ਦਾ ਕੰਮ ਤਾਂ ਹੋ ਚੁੱਕਿਆ ਰੈਡੀ, ਤੇ ਹੁਣ ਕੰਮ ਆ ਚੁੱਕਿਆ ਇਹਨੂੰ ਚਲਾਉਣ ਦਾ। ਤੇ ਚਲਾਉਣ ਵਾਸਤੇ ਆਪਣੇ ਸਾਹਮਣੇ ਟਾਰਗੇਟ ਰੱਖਿਆ ਹੋਇਆ, ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ। ਤੇ ਉਹਦੇ ਤੇ ਆਪਾਂ ਨਿਸ਼ਾਨੇ ਲਾਉਣੇ 30 ਫੁੱਟ ਤੋਂ। 30 ਫੁੱਟ ਤੋਂ ਦੇਖਾਂਗੇ ਬਾਈ ਜਿਹੜੇ ਇਹ ਤੀਰ ਆ ਉਸ ਚਾਦਰ ਤੇ ਕਿਹੋ ਜਿਹੇ ਫੱਟ ਖੋਲਦੇ ਆ। ਚਲੋ ਬਈ ਆ ਪਹਿਲਾ ਤੀਰ ਆ, ਅੱਜ ਫਿਰ ਦੇਖਦੇ ਆ ਕੀ ਰਿਜ਼ਲਟ ਮਿਲਦਾ। ਪਹਿਲਾ ਤੀਰ ਤਾਂ ਲੰਘ ਗਿਆ ਆਰ ਪਾਰ, ਤੇ ਆ ਦੂਜਾ ਤੀਰ ਭਾਲ ਕੇ ਲਿਆਈਏ। ਤੁਸੀਂ ਦੇਖਿਆ ਬਈ ਜਿਹੜਾ ਦੂਜਾ ਨਿਸ਼ਾਨਾ ਲਾਇਆ ਸੀ ਆਪਾਂ ਟਾਰਗੇਟ ਤੇ, ਉਹ ਲੱਗਿਆ ਨਹੀਂ ਤੇ ਜਿਹੜਾ ਤੀਰ ਸੀਗਾ ਉਹ ਅੱਗੇ ਲੰਘ ਗਿਆ। ਅੱਗੇ ਗਾਂਹ ਲੰਘ ਕੇ ਉਹ ਪਤਾ ਨਹੀਂ ਕਿੱਧਰ ਕਣਕ 'ਚ ਵੜ ਗਿਆ ਤੇ ਸਾਨੂੰ ਲੱਭਿਆ ਨਹੀਂ। ਜਦੋਂ ਕਣਕ ਵੱਢਾਂਗੇ ਉਦੋਂ ਹੀ ਮਿਲੂਗਾ। ਤੇ ਚਲੋ ਹੁਣ ਆਪਾਂ ਤੀਜਾ ਤੀਰ ਹੈ ਤੇ ਨਿਸ਼ਾਨਾ ਲਾਉਣਾ। ਥੋੜਾ ਥੱਲੇ ਲੱਗ ਗਿਆ, ਪਰ ਲੱਗ ਗਿਆ ਨਿਸ਼ਾਨਾ। ਚਲੋ ਆ ਚੌਥਾ ਤੀਰ ਚਲਾਉਣੇ ਆ। ਹਵਾ ਇੱਧਰਲੀ ਚੱਲ ਰਹੀ ਹੈ ਤੇ ਨਿਸ਼ਾਨੇ ਸਹੀ ਨਹੀਂ ਲੱਗ ਰਹੇ। ਤੀਰ ਤਾਂ ਮੈਂ ਸਿੱਧਾ ਸੇਧਦਾ, ਪਰ ਇਹ ਆਪਣੀ ਦਿਸ਼ਾ ਬਦਲ ਜਾਂਦਾ। ਸ਼ਾਇਦ ਜਿਹੜਾ ਆਪਾਂ ਤੀਰ ਤਿਆਰ ਕੀਤਾ, ਇਹ ਦਿਸ਼ਾ ਬਦਲ ਰਿਹਾ। ਤੇ ਹੁਣ ਦੁਬਾਰਾ ਆਪਾਂ ਪੰਜਵਾਂ ਤੀਰ ਚਲਾਉਂਦੇ ਤੇ ਪਤਾ ਲੱਗੂ। ਅੱਜ ਚੱਲ ਕੇ ਦੇਖਦੇ ਆ। ਹੁਣ ਆ ਗਿਆ ਬਈ ਆਪਾਂ ਟਾਰਗੇਟ ਕੋਲੇ। ਜਿਹੜੇ ਆਪਣੇ ਤਿੰਨ ਨਿਸ਼ਾਨੇ ਲੱਗੇ ਆ, ਉਹ ਤੁਸੀਂ ਦੇਖ ਸਕਦੇ ਆ। ਪਹਿਲਾ ਨਿਸ਼ਾਨਾ ਇੱਥੇ, ਇੱਕ ਲੱਗਿਆ ਇਸ ਜਗ੍ਹਾ ਤੇ, ਜਿਹੜਾ ਲਾਸਟ ਤੀਰ ਆਪਾਂ ਚਲਾਇਆ ਉਹ ਲੱਗਿਆ ਇਸ ਜਗ੍ਹਾ ਤੇ। ਬੈਕ ਸਾਈਡ ਬਈ ਇੱਥੇ ਹੈਗੀ ਲੱਕੜ, ਤੇ ਤੁਹਾਨੂੰ ਮੈਂ ਉਧਰਲੀ ਸਾਈਡ ਤੋਂ ਦਿਖਾਉਣਾ ਬਈ ਕਿਹੋ ਜਿਹੇ ਫੱਟ ਖੋਲਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਤੁਸੀਂ ਆਹ ਤਾਂਹ ਵਾਲਾ ਜਿਹੜਾ ਆਪਾਂ ਪਹਿਲਾਂ ਚਲਾਇਆ ਸੀ ਇਹ ਤੀਰ, ਤੇ ਉਸ ਤੋਂ ਬਾਅਦ ਆ ਥੱਲੇ, ਤੇ ਜਿਹੜਾ ਲਾਸਟ ਵਾਲਾ ਤੀਰ ਆ ਬਈ ਉਹਨੇ ਇੱਧਰ ਲੱਕੜ ਨੂੰ ਪਾੜਤਾ। ਤੇ ਅੱਜ ਆਪਾਂ ਜੇ ਚੈੱਕ ਕਰੀਏ ਕਿ ਤੀਰ ਕਿਵੇਂ ਆ, ਤੀਰ ਹੈਗਾ ਬਈ ਬਿਲਕੁਲ ਸਲਾਮਤ, ਸਹੀ ਸਲਾਮਤ। ਤੇ ਜਿਹੜਾ ਬਈ ਆਪਣਾ ਇੱਕ ਤੀਰ ਗਵਾਚਿਆ ਨਾ, ਉਹ ਇੱਧਰਲੀ ਸਾਈਡ ਲੰਘ ਗਿਆ ਕਣਕ ਵੱਲੀ, ਕਣਕ ਦੇ ਵਿੱਚ ਜਾ ਕੇ ਗਵਾਚ ਗਿਆ। ਹੁਣ ਉਹ ਉਦੋਂ ਹੀ ਮਿਲੂਗਾ ਜਦੋਂ ਕਣਕ ਵੱਢੀ ਜਾਊਗੀ। ਇਸ ਵਾਰ ਬਈ ਆਪਾਂ ਹਵਾ ਦੇ ਬਹਾਵ ਦੇ ਨਾਲ ਚੱਲਾਂਗੇ। ਪਹਿਲਾਂ ਆਪਾਂ ਰੌਂਗ ਸਾਈਡ ਚਲਾ ਰਹੇ ਸੀਗੇ, ਜਿਹੜਾ ਹਵਾ ਦਾ ਬਹਾਵ ਹੈ ਉਹ ਇੱਧਰ ਨੂੰ ਹੀ ਹੈ ਤੇ ਆਪਾਂ ਦੂਜੀ ਸਾਈਡ ਚਲਾ ਰਹੇ ਸੀਗੇ, ਇਸ ਕਰਕੇ ਸ਼ਾਇਦ ਤੀਰ ਜਿਹੜੇ ਉਹ ਸਹੀ ਨਹੀਂ ਚੱਲੇ। ਤੇ ਆਹ ਜਿਹੜੇ ਚਾਰ ਤੀਰ ਆ, ਵਾਰੀ-ਵਾਰੀ ਮੈਂ ਚਲਾ ਦੇਣੇ ਤੇ ਦੇਖਦੇ ਆਂ ਬਈ ਨਿਸ਼ਾਨਾ ਲੱਗਦਾ ਕਿ ਨਹੀਂ। ਆਜੋ ਦੇਖਦੇ ਆਂ। ਆਹ ਆਪਣਾ ਪਹਿਲਾ ਤੀਰ ਹੈ ਤੇ ਟਾਰਗੇਟ ਸਾਹਮਣੇ ਆ। ਲੱਗ ਗਿਆ, ਪਰ ਰੌਂਗ ਸਾਈਡ ਲੱਗਿਆ। ਤੇ ਹੁਣ ਇਹਨਾਂ ਨੂੰ ਦੇਖਦੇ ਆਂ। ਬਿਲਕੁਲ ਸਹੀ।
ਆਪਣਾ ਇੱਕ ਤੀਰ ਨਹੀਂ ਲੱਗਿਆ, ਤਿੰਨ ਤੀਰ ਵਧੀਆ ਲੱਗੇ ਆ। ਅੱਜ ਆਪਣਾ ਬਈ ਨੁਕਸਾਨ ਹੀ ਨੁਕਸਾਨ ਹੋਈ ਜਾਂਦਾ। ਪਹਿਲਾ ਤੀਰ ਆਪਣਾ ਉਧਰਲੀ ਸਾਈਡ ਗਵਾਚ ਗਿਆ ਤੇ ਦੂਜਾ ਤੀਰ ਆਪਣਾ ਟੁੱਟ ਕੇ ਇੱਥੇ ਪਤਾ ਨਹੀਂ ਕਿੱਥੇ ਗਵਾਚ ਗਿਆ। ਇੱਧਰ ਵੀ ਲੱਭ ਕੇ ਹਟਿਆ, ਸਾਨੂੰ ਲੱਭਿਆ ਨਹੀਂ। ਤੇ ਅੱਜ ਟਾਰਗੇਟ ਕੋਲੇ ਫਿਰ ਤੋਂ ਦੇਖਦੇ ਆ ਬਾਈ। ਆਹ ਜਿਹੜਾ ਆਪਣਾ ਪਤਾ ਨਹੀਂ ਕਿੰਨਵਾਂ ਤੀਰ ਆਪਾਂ ਜਿਹੜਾ ਚਲਾਇਆ ਸੀ, ਫਿਰ ਤੋਂ ਜਾ ਕੇ ਲੱਕੜ ਦੇ ਉੱਤੇ ਹੀ ਲੱਗਿਆ, ਪੂਰਾ ਟਾਈਟ ਖੁੱਭ ਗਿਆ। ਓਏ ਨਿਕਲਿਆ ਭਰਾਵਾ। ਆਏ ਵੱਜਿਆ ਤਾਂ ਨਹੀਂ?
ਨਹੀਂ।
ਬਾਈ ਦੇਖ ਸਕਦੇ ਆ, ਸਕਰੂ ਵਾਲਾ ਬਈ ਜਿਹੜਾ ਹੁੰਦਾ ਨਾ ਸਟਾਰ ਪੇਚ ਵਾਲਾ ਨਿਸ਼ਾਨ ਇਹਨੇ ਇੱਥੇ ਬਣਾਤਾ ਲੱਕੜ ਤੇ। ਤੇ ਚਲੋ ਲੱਕੜ ਟੁੱਟਣੋਂ ਬਚ ਗਈ, ਆਪਣਾ ਟਾਰਗੇਟ ਹੈ ਸਹੀ ਸਲਾਮਤ ਹੈ। ਇਹਦੇ ਤੇ ਆਪਾਂ ਹੋਰ ਨਿਸ਼ਾਨੇ ਲਾਉਣੇ ਆ। ਤੇ ਇੱਧਰ ਬੈਕ ਸਾਈਡ ਬਾਈ ਤੁਸੀਂ ਫੱਟ ਦੇਖ ਸਕਦੇ ਆ ਕਿਹੋ ਜਿਹੇ ਖੁੱਲਦੇ ਆ। ਆਹ ਦੇਖ ਲਓ, ਜਿਹੜਾ ਚਾਰ ਖੁੰਝਾ ਬਣਾਇਆ ਤੇ ਇਹਨੇ ਚਾਰੇ ਹੀ ਪਾਸੇ ਫੱਟ ਖੋਲ੍ਹੇ ਹੋਏ ਆ। ਤੇ ਚਲੋ ਊਂ ਕੰਮ ਵਧੀਆ ਕਰਦੇ ਆ, ਪਰ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਇਹ ਜਿਹੜੇ ਤੀਰ ਆ ਨਾ, ਇਹ ਬੈਲੈਂਸ ਨਹੀਂ ਬਣਾ ਰਹੇ। ਜਾਣੀ ਕਿ ਚੱਲ ਵਧੀਆ ਰਹੇ ਆ, ਪਰ ਇਹ ਥੋੜ੍ਹਾ ਨਾ ਹਵਾ ਨੂੰ ਸਹੀ ਨਹੀਂ ਕੱਟ ਰਹੇ। ਇਸ ਕਰਕੇ ਸ਼ਾਇਦ ਹੋ ਸਕਦਾ ਕਿ ਬਈ ਇਹ ਸਹੀ ਦਿਸ਼ਾ 'ਚ ਨਹੀਂ ਜਾ ਰਹੇ। ਪਰ ਬਈ ਇਹਨਾਂ ਤੀਰਾਂ ਨੂੰ ਬਣਾਉਣ ਤੇ ਨਾ ਮਿਹਨਤ ਬਹੁਤ ਜ਼ਿਆਦਾ ਲੱਗ ਗਈ ਸੀ। ਅੱਧੇ ਘੰਟੇ ਤੋਂ ਲੈ ਕੇ ਸ਼ਾਇਦ ਪੌਣੇ ਘੰਟੇ ਦਾ ਮੈਨੂੰ ਟਾਈਮ ਲੱਗ ਗਿਆ ਸੀਗਾ ਇੱਕ ਤੀਰ, ਮੂਹਰਲਾ ਮੂਹਰਲਾ ਤੀਰ ਤਿਆਰ ਕਰਨ ਤੇ ਹੀ। ਤੇ ਬਾਕੀ ਤੁਸੀਂ ਇਹ ਵੀਡੀਓ ਦੇ ਵਿੱਚ ਮਿਹਨਤ ਵੀ ਦੇਖ ਲਈ ਹੈ ਕਿੰਨੀ ਜ਼ਿਆਦਾ ਲੱਗੀ ਹੋਈ ਹੈ। ਤੇ ਹੁਣ ਲਾਸਟ ਗੱਲਾਂ ਤੇ ਆਉਂਦੇ ਆ ਬਾਈ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੈ ਤਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ thank you. ਹੁਣ ਆਪਾਂ ਕੱਲ੍ਹ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ।